ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਆਪਣੇ ਚੈਨਲ ਤੇ। ਤੇ ਅੱਜ ਆਪਾਂ ਲੈ ਕੇ ਆਏ ਹਾਂ ਕੁੜੀ ਦੇ ਵਿਆਹ ਵਿੱਚ ਗਾਏ ਜਾਣ ਵਾਲਾ ਸੁਹਾਗ। ਤੇ ਜੇ ਵਧੀਆ ਲੱਗਿਆ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੱਧ ਤੋਂ ਵੱਧ ਕਰਿਆ ਜੇ। ਤੇ ਚਲੋ ਆਪਾਂ ਸ਼ੁਰੂ ਕਰਦੇ ਹਾਂ। ਇਹਦਾ ਨਾਂ ਹੈਗਾ ਏ ਕੁੜੀ ਦਾ ਜਿਹੜਾ ਸੁਹਾਗ ਲੈ ਕੇ ਆਉਂਦੇ, ਨੀਵੇਂ ਪਹਾੜਾਂ ਦੇ ਪਰਬਤ ਨੀਵੇਂ, ਠੀਕ ਹੈ। ਨੀਵੇਂ ਪਹਾੜਾਂ ਦੇ ਪਰਬਤ ਹੋਰ ਨੀਵਿਆਂ ਨਾ ਕੋਈ, ਨੀਵੇਂ ਪਹਾੜਾਂ ਦੇ ਪਰਬਤ ਹੋਰ ਨੀਵਿਆਂ ਨਾ ਕੋਈ। ਨੀਵਿਆਂ ਲਾਡੋ ਦਾ ਬਾਬਲ ਜਿਹਨੇ ਬੇਟੀ ਵਿਆਹੀ, ਨੀਵਿਆਂ ਲਾਡੋ ਦਾ ਬਾਬਲ ਜਿਹਨੇ ਬੇਟੀ ਵਿਆਹੀ। ਤੂੰ ਕਿਉਂ ਰੋਇਆ ਬਾਬਲ ਜੀ, ਜੱਗ ਹੁੰਦੜੀ ਆਈ। ਤੂੰ ਕਿਉਂ ਰੋਇਆ ਬਾਬਲ ਜੀ, ਜੱਗ ਹੁੰਦੜੀ ਆਈ। ਮੋਰਾਂ ਦੀਆਂ ਪੈਲਾਂ ਦੇਖ ਕੇ ਬਾਬਲ ਛਮ ਛਮ ਰੋਇਆ, ਮੋਰਾਂ ਦੀਆਂ ਪੈਲਾਂ ਦੇਖ ਕੇ ਬਾਬਲ ਛਮ ਛਮ ਰੋਇਆ। ਤੂੰ ਕਿਉਂ ਰੋਇਆ ਬਾਬਲ ਜੀ, ਜੱਗ ਹੁੰਦੜੀ ਆਈ। ਨੀਵਿਆਂ ਲਾਡੋ ਦਾ ਬਾਬਲ ਜਿਹਨੇ ਬੇਟੀ ਵਿਆਹੀ, ਨੀਵਿਆਂ ਲਾਡੋ ਦਾ ਬਾਬਲ ਜਿਹਨੇ ਬੇਟੀ ਵਿਆਹੀ। ਨੀਵਿਆਂ ਲਾਡੋ ਦਾ ਤਾਇਆ ਜਿਹਨੇ ਬੇਟੀ ਵਿਆਹੀ, ਨੀਵਿਆਂ ਲਾਡੋ ਦਾ ਤਾਇਆ ਜਿਹਨੇ ਬੇਟੀ ਵਿਆਹੀ। ਤੂੰ ਕਿਉਂ ਰੋਇਆ ਤਾਇਆ ਜੀ, ਤੂੰ ਕਿਉਂ ਰੋਇਆ ਤਾਇਆ ਜੀ, ਜੱਗ ਹੁੰਦੜੀ ਆਈ। ਮੋਰਾਂ ਦੀਆਂ ਪੈਲਾਂ ਦੇਖ ਕੇ ਤਾਇਆ ਛਮ ਛਮ ਰੋਇਆ।
ਮੋਰਾਂ ਦੀਆਂ ਪੈਲਾਂ ਦੇਖ ਕੇ ਬਾਬਲ ਛਮ ਛਮ ਰੋਇਆ। ਤੂੰ ਕਿਉਂ ਰੋਇਆ ਤਾਇਆ ਜੀ, ਜੱਗ ਹੁੰਦੜੀ ਆਈ। ਤੂੰ ਕਿਉਂ ਰੋਇਆ ਤਾਇਆ ਜੀ, ਜੱਗ ਹੁੰਦੜੀ ਆ। ਨੀਵੇਂ ਪਹਾੜਾਂ ਦੇ ਪਰਬਤ ਹੋਰ ਨੀਵਿਆਂ ਨਾ ਕੋਈ। ਨੀਵੇਂ ਪਹਾੜਾਂ ਦੇ ਪਰਬਤ ਹੋਰ ਨੀਵਿਆਂ ਨਾ ਕੋਈ। ਦੂਸਰਾ ਆਪਣੇ ਕੋਲ ਹੈਗਾ ਕੋਠਾ ਕਿਉਂ ਨੀਵਿਆਂ, ਠੀਕ ਹੈ। ਆਪਾਂ ਅੱਜ ਕੋਠਾ ਕਿਉਂ ਨੀਵਿਆਂ ਦੋ ਲੈ ਕੇ ਆਏ ਹਾਂ, ਠੀਕ ਹੈ। ਤੇ ਇਹ ਤੁਸੀਂ ਦੱਸਿਓ ਕਮੈਂਟ ਕਰਕੇ, ਤੁਹਾਨੂੰ ਪਹਿਲਾਂ ਵਧੀਆ ਲੱਗਾ ਕਿ ਦੂਜਾ। ਕੋਠਾ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ, ਕੋਠਾ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ। ਇਸ ਕੋਠੇ ਦੀ ਛੱਤ ਪੁਰਾਣੀ, ਕੋਠਾ ਧਰਮੀ ਤਾਂ ਨੀਵਿਆਂ। ਇਸ ਕੋਠੇ ਦੀ ਛੱਤ ਪੁਰਾਣੀ, ਕੋਠਾ ਤਾਂ ਨੀਵਿਆਂ। ਬਾਬਲ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ। ਇਸ ਬਾਬਲ ਦੀ ਕੰਨਿਆ ਕੁਵਾਰੀ, ਬਾਬਲ ਧਰਮੀ ਤਾਂ ਨੀਵਿਆਂ। ਮਾਮਾ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ। ਇਸ ਮਾਮੇ ਦੀ ਭਾਣਜੀ ਕੁਵਾਰੀ, ਮਾਮਾ ਧਰਮੀ ਤਾਂ ਨੀਵਿਆਂ। ਚਾਚਾ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ। ਇਸ ਚਾਚੇ ਦੀ ਭਤੀਜੀ ਕੁਵਾਰੀ, ਚਾਚਾ ਧਰਮੀ ਤਾਂ ਨੀਵਿਆਂ। ਇਸ ਚਾਚੇ ਦੀ ਭਤੀਜੀ ਕੁਵਾਰੀ, ਚਾਚਾ ਧਰਮੀ ਤਾਂ ਨੀਵਿਆਂ। ਵੀਰਾ ਕਿਉਂ ਨੀਵਿਆਂ, ਧਰਮੀ ਕਿਉਂ ਨੀਵਿਆਂ। ਇਸ ਵੀਰੇ ਦੀ ਭੈਣ ਕੁਵਾਰੀ, ਵੀਰਾ ਧਰਮੀ ਤਾਂ ਨੀਵਿਆਂ।
ਇਸ ਵੀਰੇ ਦੀ ਭੈਣ ਕੁਵਾਰੀ, ਵੀਰਾ ਧਰਮੀ ਤਾਂ ਨਿਵਿਆ। ਕਮੈਂਟ ਕਰਕੇ ਜ਼ਰੂਰ ਦੱਸਿਓ ਇਹਨਾਂ ਦੋਵਾਂ ਵਿੱਚੋਂ ਤੁਹਾਨੂੰ ਕਿਹੜਾ ਪਸੰਦ ਆਇਆ, ਪਹਿਲਾਂ ਵਾਲਾ ਜੇ ਲਾਸਟ ਵਾਲਾ। ਤੇ ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਲਾਈਕ ਜ਼ਰੂਰ ਕਰਿਓ, ਤੇ ਵੀਡੀਓ ਲਾਸਟ ਤੱਕ ਵੇਖਣ ਲਈ ਤੁਹਾਡਾ ਬਹੁਤ ਜ਼ਿਆਦਾ ਧੰਨਵਾਦ।